ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਤੇਰਾਂ ਮਈ ਤੇ ਕੱਲ ਚੌਦਾਂ ਮਈ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਹੜੇ ਕਿਹੜੇ ਖੇਤਰਾਂ 'ਚ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਜਾਂ ਮੌਸਮ ਸਾਫ਼ ਰਹੇਗਾ ਅੱਜ ਤੇ ਕੱਲ, ਤਾਂ ਮੌਸਮ ਕਿਸ ਪ੍ਰਕਾਰ ਦਾ ਰਹਿ ਸਕਦਾ ਦੋ ਦਿਨਾਂ ਦੇ ਵਿੱਚ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰੀਏ, ਤੇਰਾਂ ਮਈ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ ਤੇ ਕੱਲ ਚੌਦਾਂ ਮਈ ਨੂੰ ਵੀ ਜ਼ਿਆਦਾਤਰ ਮੌਸਮ ਠੀਕ ਠਾਕ ਹੈ ਤੇ ਅੱਜ ਤੇ ਕੱਲ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਖਾਸ ਕਰ ਅੱਜ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਹੋ ਸਕਦਾ ਪੰਜਾਬ ਦੇ ਇੱਕ ਦੋ ਜ਼ਿਲ੍ਹੇ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਹੋ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣ ਜਾਣ। ਦੁਪਹਿਰ ਸ਼ਾਮ ਦੇ ਕਰੀਬ, ਦੁਪਹਿਰ ਤੋਂ ਜਿਵੇਂ ਜਿਵੇਂ ਸ਼ਾਮ ਵੱਲ ਦਾ ਵਕਤ ਠੀਕ ਹੈ ਬੀਤੇਗਾ, ਉਸ ਤਰ੍ਹਾਂ ਜਿਹੜੇ ਬੱਦਲ ਬਣਨੇ ਸ਼ੁਰੂ ਹੋਣਗੇ, ਯਾਨੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਹਰਿਆਣਾ, ਰਾਜਸਥਾਨ ਵਿੱਚ ਚਾਂਸ ਹੈਗੇ ਨੇ ਥੋੜ੍ਹੇ ਬਹੁਤੇ ਕਿਤੇ ਕਿਤੇ ਬੱਦਲ ਬਣ ਸਕਦੇ। ਪੰਜਾਬ ਵਿੱਚ ਚਾਂਸ ਠੀਕ ਠਾਕ ਨੇ, ਠੀਕ ਹੈ, ਬੱਦਲ ਬਣ ਵੀ ਸਕਦੇ, ਨਹੀਂ ਬਣ ਸਕਦੇ, ਤਾਂ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ ਅੱਜ ਤੇ ਕੱਲ੍ਹ। ਠੀਕ, ਕੱਲ੍ਹ ਸੰਭਾਵਨਾ ਬਹੁਤ ਹੀ ਘੱਟ ਰਹੇਗੀ ਤੇ ਅੱਜ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿ ਸਕਦੇ। ਕੱਲ੍ਹ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਅੱਜ ਤੇਰਾਂ ਮਈ ਨੂੰ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਯਾਨੀ ਕਿ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਤੇ ਕੱਲ੍ਹ ਵੀ ਉੱਤਰ ਤੋਂ ਪੱਛਮ ਯਾਨੀ ਕਿ ਪੱਛਮ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਇੱਕ ਦੋ ਘੰਟੇ ਲਈ ਹੋ ਸਕਦਾ ਦੁਪਹਿਰ ਸ਼ਾਮ ਦੇ ਆਸ ਚੌਦਾਂ ਮਈ ਨੂੰ ਜਾਂ ਤੇਰਾਂ ਨੂੰ ਕਿਤੇ ਕਿਤੇ ਹੋ ਸਕਦਾ ਕੁਝ ਕੁ ਸਮੇਂ ਲਈ ਪੂਰਬ ਦਿਸ਼ਾ ਦੀ ਹਵਾ ਦੀ ਜਿਹੜੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਹੋਣਗੀਆਂ ਜਿਹੜੀ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ ਤੇ ਕੁਝ ਖੇਤਰਾਂ ਵਿੱਚ ਅਗਲੇ ਹਰਿਆਣਾ, ਰਾਜਸਥਾਨ ਹੋ ਗਿਆ ਜਾਂ ਆਪਣੇ ਪੰਜਾਬ ਦੇ ਜਿਹੜੇ ਬਿਲਕੁਲ ਆਪਣੇ ਪੂਰਬੀ ਖੇਤਰ ਪਹਾੜਾਂ ਦੇ ਨਾਲ ਲੱਗਦੇ, ਚੰਡੀਗੜ੍ਹ ਦੇ ਨਾਲ ਲੱਗਦੇ, ਹਰਿਆਣਾ ਦੇ ਨਾਲ ਲੱਗਦੇ ਖੇਤਰ, ਇੱਥੇ ਕਿਤੇ ਕਿਤੇ ਹਵਾਵਾਂ ਦੀ ਗਤੀ ਥੋੜ੍ਹੀ ਤੇਜ਼ ਆ ਵੇਖਣ ਨੂੰ ਮਿਲ ਸਕਦੀ। ਤੇਰਾਂ ਜਾਂ ਚੌਦਾਂ ਮਈ ਨੂੰ ਕੁਝ ਖੇਤਰਾਂ ਵਿੱਚ ਰਹੇਗੀ, ਜ਼ਿਆਦਾਤਰ ਹਵਾਵਾਂ ਦੀ ਗਤੀ ਠੀਕ ਠਾਕ ਹੋਵੇਗੀ। ਤਾਂ ਜਿੱਥੇ ਜਿੱਥੇ ਬੱਦਲ ਬਣੇਗਾ ਠੀਕ ਹੈ, ਉੱਥੇ ਥੋੜ੍ਹੀ ਹਵਾ ਦੀ ਗਤੀ ਆ ਜ਼ਿਆਦਾ ਵੇਖਣ ਨੂੰ ਮਿਲ ਸਕਦੀ ਤੀਹ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ। ਤਾਂ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ ਅੱਜ ਤੇਰਾਂ ਮਈ ਨੂੰ ਦੋ ਹਜ਼ਾਰ ਪੱਚੀ ਨੂੰ। ਕੱਲ੍ਹ ਥੋੜ੍ਹੇ ਬਹੁਤੇ ਆਪਾਂ ਗੱਲ ਕਰੀਏ ਘੱਟ ਸੰਭਾਵਨਾ ਰਹੇਗੀ। ਕੱਲ੍ਹ ਹੋ ਸਕਦਾ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਇੱਕ ਦੋ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਬੱਦਲ ਬਣ ਸਕਦੇ ਜੋ ਥੋੜ੍ਹੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤੇ ਅੱਜ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਜਿੱਥੇ ਜਿੱਥੇ ਬੱਦਲ ਬਣਦਾ ਉੱਥੇ ਹਨੇਰੀ ਚੱਲਣ ਦੀ ਸੰਭਾਵਨਾ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ ਤੇ ਹਵਾਵਾਂ ਦੀ ਗਤੀ ਹੋਵੇਗੀ ਤੁਹਾਨੂੰ ਦੱਸ ਦਿੱਤਾ ਤੀਹ ਤੋਂ ਪੈਂਤੀ, ਕਿਤੇ ਕਿਤੇ ਚਾਲੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਜਿੱਥੇ ਜਿੱਥੇ ਬੱਦਲ ਬਣੇਗਾ ਉੱਥੇ ਹਵਾ ਦੀ ਗਤੀ ਥੋੜ੍ਹੀ ਤੇਜ਼ ਵੇਖਣ ਨੂੰ ਮਿਲ ਸਕਦੀ ਹੈ। ਤਾਂ ਬਾਕੀ ਆਪਾਂ ਗੱਲ ਕਰੀਏ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ। ਅੱਜ ਤੇ ਕੱਲ੍ਹ ਜ਼ਿਆਦਾਤਰ ਮੌਸਮ ਠੀਕ ਠਾਕ ਹੈ ਪੰਜਾਬ ਵਿੱਚ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਕਿਤੇ ਕਿਤੇ ਹੋ ਸਕਦਾ ਇੱਕ ਦੋ ਦੋ ਚਾਰ ਜ਼ਿਲ੍ਹਿਆਂ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ ਜੋ ਕਿ ਦੁਪਹਿਰ ਸ਼ਾਮ ਦੇ ਆਸ ਬਣਨ ਦੀ ਸੰਭਾਵਨਾ ਹਜੇ ਵੀ ਜਿਹੜੀ ਬਿਲਕੁਲ ਦੱਖਣੀ ਖੇਤਰ ਹੋ ਗਏ ਜਾਂ ਆਪਣੇ ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ ਜਾਂ ਸਰਹੱਦੀ ਇਲਾਕੇ ਕੁਛ ਹੋ ਗਏ ਜਾਂ ਆਪਣੇ ਦੱਖਣੀ ਖੇਤਰ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਹਰਿਆਣਾ ਦੇ ਕੁਛ ਖੇਤਰ ਹੋ ਗਏ, ਤਾਂ ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਬਣੀ ਹੋਈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਇਸ ਟਾਈਮ।
ਤਾਂ ਇਹ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ ਤੇਰਾਂ ਤੇ ਚੌਦਾਂ ਨੂੰ। ਉਸ ਤੋਂ ਅਗਲੇ ਦੋ ਚਾਰ ਦਿਨ ਤੱਕ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਦੋ ਦਿਨਾਂ ਦੇ ਵਿੱਚ ਤੇਰਾਂ ਤੇ ਚੌਦਾਂ ਮਈ ਨੂੰ ਆ ਜਿਹੜੇ ਦੱਖਣੀ ਇਲਾਕੇ ਨੇ, ਬਿਲਕੁਲ ਆਪਾਂ ਗੱਲ ਕਰੀਏ ਜਿਹੜੇ ਆਪਣੇ ਪੰਜਾਬ ਦੇ, ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਖੇਤਰ ਜਾਂ ਹਰਿਆਣਾ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦਿੱਲੀ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਟੈਂਪਰੇਚਰ ਥੋੜ੍ਹੇ ਜਿਹੇ ਬਾਕੀ ਜ਼ਿਲ੍ਹਿਆਂ ਨਾਲੋਂ ਵੱਧ ਰਹਿ ਸਕਦੇ, ਯਾਨੀ ਕਿ ਇੱਥੇ ਇਕਤਾਲੀ ਬਿਆਲੀ ਤੋਂ ਲੈ ਕੇ ਤਰਤਾਲੀ, ਕਿਤੇ ਚੁਤਾਲੀ ਪੰਤਾਲੀ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤੇ ਮਾਝਾ ਦੁਆਬਾ ਦੇ ਖੇਤਰ ਹੋਣ ਜਾਂ ਉੱਤਰ ਪੂਰਬੀ ਪੱਛਮੀ ਪਾਕਿਸਤਾਨ ਦੇ ਨਾਲ ਲੱਗਦੇ ਪੰਜਾਬ ਦੇ ਜਾਂ ਮੱਧ ਕੇਂਦਰ ਹੋ ਗਏ, ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ, ਇੱਥੇ ਵੀ ਜਿਹੜੇ ਉਨਤਾਲੀ ਚਾਲੀ ਤੋਂ ਲੈ ਕੇ ਅਠੱਤੀ ਉਨਤਾਲੀ ਤੋਂ ਲੈ ਕੇ ਇਕਤਾਲੀ ਬਿਆਲੀ ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾ ਸਕਦੇ ਤੇਰਾਂ ਤੇ ਚੌਦਾਂ ਮਈ ਨੂੰ। ਤੇ ਦੋ ਦਿਨਾਂ ਦੇ ਵਿੱਚ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ ਅੱਜ ਤੇ ਕੱਲ੍ਹ। ਅੱਜ ਜਿਹੜੀ ਬੱਦਲਵਾਈ ਬਣ ਸਕਦੀ ਥੋੜ੍ਹੇ ਬਹੁਤ ਖੇਤਰਾਂ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ। ਖਾਸ ਆਪਣੇ ਰਾਜਸਥਾਨ, ਹਰਿਆਣਾ ਜਾਂ ਆਪਣੇ ਦਿੱਲੀ ਦੇ ਖੇਤਰ, ਇਹਨਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ। ਬਾਕੀ ਪੱਛਮੀ ਯੂਪੀ ਪੰਜਾਬ ਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਅੱਜ ਜ਼ਿਆਦਾ ਸੰਭਾਵਨਾ ਰਹੀ, ਕੱਲ੍ਹ ਜ਼ਿਆਦਾਤਰ ਮੌਸਮ ਠੀਕ ਠਾਕ, ਫਿਰ ਵੀ ਕੱਲ੍ਹ ਵੀ ਕਿਤੇ ਕਿਤੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਬੱਦਲ ਬਣ ਸਕਦੀ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।